ਹਾਂਜੀ, ਕਿਵੇਂ ਦੋਸਤੋ? ਅੱਜ ਨਾ ਆਪਾਂ ਕੋਲਡ ਡਰਿੰਕਸ ਬਾਰੇ ਗੱਲ ਕਰਦੇ ਹਾਂ। ਹਰ ਮੌਸਮ ਦੇ ਵਿੱਚ ਆਪਾਂ ਕੋਲਡ ਡਰਿੰਕਸ ਪੀਂਦੇ ਹਾਂ, ਬੜੀ ਵਧੀਆ ਲੱਗਦੀ ਆ ਨਾ ਪੀਣ ਨੂੰ ਇਹ। ਕੀ ਤੁਸੀਂ ਕਦੇ ਇਹਦੇ ਇਨਗਰੀਡੀਅੰਟਸ ਚੈੱਕ ਕੀਤੇ ਨੇ? ਇਹਦੇ ਵਿੱਚ ਨਾ ਜਿਹੜੀ ਸ਼ੂਗਰ ਆ, ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਐਡ ਕੀਤੀ ਹੁੰਦੀ ਆ, ਜਿਹੜੀ ਕਿ ਸਾਡੀ ਸਿਹਤ 'ਤੇ ਮਾੜਾ ਪ੍ਰਭਾਵ ਪਾਉਂਦੀ ਆ ਅਤੇ ਇਹ ਪੀਣ ਨਾਲ ਸਾਨੂੰ ਡਾਇਬਟੀਜ਼ ਹੋ ਸਕਦਾ, ਅਸੀਂ ਸ਼ੂਗਰ ਦੇ ਮਰੀਜ਼ ਹੋ ਸਕਦੇ ਹਾਂ, ਸਾਨੂੰ ਡਾਇਬਟੀਜ਼ ਹੋ ਸਕਦਾ। ਹੁਣ Mango Juice ਫਰੂਟੀ ਲਾ ਲਓ, 1 ਲੀਟਰ ਵਾਲੀ ਬੋਤਲ, ਹੈ ਨਾ, ਇਹ ਵੀ ਆਪਾਂ ਬੜੇ ਸਵਾਦ ਨਾਲ ਪੀਂਦੇ ਹਾਂ। ਇਹਦੇ ਵਿੱਚ ਵੀ ਸ਼ੂਗਰ ਆ ਜਿਹੜੀ, ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਐਡ ਕੀਤੀ ਹੁੰਦੀ ਆ। ਮੈਂ ਨਾ ਅੱਜ ਤੁਹਾਨੂੰ ਇਹਦੇ ਇਨਗਰੀਡੀਅੰਟਸ ਚੈੱਕ ਕਰਕੇ ਦਿਖਾਉਣਾ। ਦੇਖੋ, ਇਹਦੇ ਵਿੱਚ ਨਾ 53.2% ਆ ਜਿਹੜੀ ਸ਼ੂਗਰ ਐਡ ਕੀਤੀ ਗਈ ਆ। ਇੱਕ ਗਲਾਸ ਦੇ ਵਿੱਚ 10 ਬੜੇ ਚਮਚ ਦੇ ਬਰਾਬਰ ਹੈ ਜਿਹੜੀ, ਹੈ ਨਾ। ਚੀਨੀ ਤਾਂ ਊਂ ਵੀ ਜ਼ਹਿਰ ਹੁੰਦੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹੈ ਨਾ। ਇਸ ਕਰਕੇ ਸਾਨੂੰ ਇਹਨਾਂ ਕੋਲਡ ਡਰਿੰਕਸ ਹੋ ਗਏ, ਕੋਈ ਵੀ ਕੋਲਡ ਡਰਿੰਕਸ ਨੇ, Mazza ਹੋ ਗਏ, ਕੋਕੋ ਕੋਲਾ, ਹੋਰ ਜਿੰਨੀਆਂ ਸਾਰੀਆਂ ਨੇ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ। ਇਹ ਸਾਡੀ ਸਿਹਤ 'ਤੇ ਬਹੁਤ ਮਾੜਾ ਪ੍ਰਭਾਵ ਪਾਉਂਦੇ ਨੇ। ਸਾਨੂੰ ਸ਼ੂਗਰ, ਕੈਂਸਰ, ਹੋਰ ਕਈ ਬਿਮਾਰੀਆਂ ਲੱਗ ਸਕਦੀਆਂ ਨੇ। ਮਿਲਦੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਅਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।